ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਵੀਰ Lakha Mann।
ਆਪਣੇ ਜਿੰਨੇ ਵੀ ਸ਼ਰੀਕ ਹੈਗੇ ਉਹ ਸੱਚੀ ਹੱਥ ਹੀ ਨਹੀਂ ਪਾਇਆ।
ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਪਿੰਡ ਭਗਠਾਣਾ ਬੋਹੜ ਵਾਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਸਾਹਿਬ ਜੀ।
ਜਦੋਂ ਉਹਦੀ ਜਾਨ ਚਲੇ ਗਈ ਫਿਰ ਲੈ ਕੇ ਖੜਦੇ ਆ। ਪੈਰ ਖੜਨ ਦਾ ਕੀ ਫਾਇਦਾ ਸੀ, ਨਾ ਹੀ ਖੜਦੇ।
ਗੁਰਸਿੱਖ ਬੱਚਾ ਸੀਗਾ ਹਰਪ੍ਰੀਤ ਸਿੰਘ, ਪਿਤਾ ਸਵਰਨ ਸਿੰਘ।
ਗੱਲਾਂ ਹੀ ਸੁਣਨੀਆਂ ਹਨ ਬਾਬੇ ਇਹਨਾਂ ਦੀਆਂ। ਗੱਲਾਂ ਜੋਗੇ ਹੁਣ ਰਹਿ ਗਏ ਆ।
ਘਟਨਾ 1 ਮਈ 2024 ਨੂੰ ਵਾਪਰੀ।
ਬਾਕੀ
ਇਹ ਵੀਰ ਟਰੱਕ ਡਰਾਈਵਰੀ ਕਰਦਾ ਗਾ ਅਤੇ ਆਪਦਾ ਰੋਜੀ ਰੋਟੀ ਕਮਾਉਂਦਾ ਉਹਦੇ ਤੋਂ ਅਤੇ ਪਰਿਵਾਰ ਪਾਲ ਰਿਹਾ ਸੀ।
ਉੱਦਣ ਆਂਦੇ ਡੈਡੀ ਮੈਂ ਅੱਜ ਮੋਟਰਸਾਈਕਲ ਜਾਣਾ ਸਮਾਉਣ, ਇੱਕ ਝੋਲਾ ਫੜਾਉਣਾ ਵਾ। ਉਹਨਾਂ ਐਡਰੈਸ ਦੇ ਬਟਾਲੇ ਦਾ।
ਬਹੁਤ ਹੀ ਗਰੀਬ ਅਤੇ ਲੋੜਵੰਦ ਪਰਿਵਾਰ ਹੈਗਾ।
ਮੈਨੂੰ ਪਤਾ ਪਤਾ ਮੈਂ ਮਾਂ ਇਹਦੀ ਨਾਲ ਹੀ ਭੇਜ ਦੂੰਗਾ ਵੀ ਜਾਓ ਪੁੱਤ ਤੁਸੀਂ ਤਿੰਨੇ ਚਲੇ ਜਾਓ, ਜਾ ਕੇ ਦਵਾਈ ਲੈ ਆਓ।
ਇਹ ਬੱਚਾ ਵੀ ਬਹੁਤ ਹੁਸ਼ਿਆਰ ਅਤੇ ਇੰਟੈਲੀਜੈਂਟ ਸੀਗਾ। ਇਹ ਗੁਰਦੁਆਰਾ ਸਾਹਿਬ ਗ੍ਰੰਥੀ ਦੀ ਸੇਵਾ ਵੀ ਨਾਲ ਨਾਲ ਪੜ੍ਹਾਈ ਦੇ ਨਿਭਾ ਰਿਹਾ ਸੀਗਾ ਵੀ ਸਾਡੇ ਘਰ ਦੀ ਸੌਖੀ ਰੋਟੀ ਚੱਲੀ ਜਾਵੇ।
ਇਸ ਗੱਲ ਦਾ ਪਤਾ ਹੀ ਨਹੀਂ ਵੀ ਉਹਦੇ ਮਗਰੋਂ ਆਹ ਕੰਮ ਹੋ ਜਾਣਾ। ਕਈ ਤਾਂ ਆਂਹਦੇ ਇਹਨੂੰ ਆਖੇ ਲੱਗਿਆ, ਉਹ ਹੋ ਗਿਆ, ਇਹ ਹੋ ਗਿਆ। ਸਾਨੂੰ ਪਤਾ ਤਾਂ ਨਹੀਂ, ਕੁਝ ਨਹੀਂ ਹੋਇਆ।
ਇੱਕ ਦਿਨ ਕੀ ਹੋਇਆ, ਇਸ ਦੀ ਮਾਤਾ ਨੇ ਰਿਸ਼ਤੇਦਾਰੀ ਦੇ ਵਿੱਚ ਜਾਣਾ ਸੀ।
ਇਹ ਗੋਲਕਾਂ ਖਾਧੀਆਂ ਤਾਂ ਹੋਇਆ, ਦੂਜੇ ਨਿਆਣਿਆਂ ਨੇ ਵੀ ਤਾਂ ਖਾਧੀਆਂ, ਉਹਨਾਂ ਨੂੰ ਕਿਉਂ ਨਹੀਂ ਹੋ ਗਿਆ?
ਉਹ ਕਹਿੰਦੀ ਵੀ ਘੰਟੇ ਦੋ ਘੰਟਿਆਂ ਤੱਕ ਅਸੀਂ ਵਾਪਸ ਮੁੜ ਆਵਾਂਗੇ।
ਆਈਸਕ੍ਰੀਮ ਖਾਧੀ ਆ, ਉਹਦੇ ਨਾਲ ਹੋ ਗਿਆ।
ਤਾਂ ਉਹ ਦੋਨੇ ਜੀਅ ਰਿਸ਼ਤੇਦਾਰੀ ਨੂੰ ਜਾ ਵੜੇ ਅਤੇ ਇਹਨੂੰ ਘਰੇ ਛੱਡ ਗਏ।
ਮੈਂ ਦੁਕਾਨ ਵਾਲੇ ਨੇ ਆਈਸਕ੍ਰੀਮ ਕਿਤੇ ਸੁੱਟ ਦਿੱਤੀ ਤੇ ਉਹਦੇ ਨਾਲ ਹੁੰਦਾ ਤੇ ਕੀ ਗੱਲ, ਉਹ ਦੁਕਾਨ ਵਾਲਾ ਆਈਸਕ੍ਰੀਮ ਸੁੱਟ ਦਿੰਦਾ ਹੈਂ?
ਇਹਨੂੰ ਘਰੇ ਜਦੋਂ ਛੱਡ ਕੇ ਗਏ ਤਾਂ ਆਂਢੀ ਗੁਆਂਢੀ ਨੂੰ ਕਹਿ ਗਏ ਵੀ ਨਿਗਾਹ ਰੱਖਿਓ।
ਉਹ ਅਜੇ ਵੀ ਤਾਂ ਵੇਚਣ ਹੀ ਡਿਆ।
ਅਤੇ ਜੋ ਇਹ ਵੀਰ ਸਵਰਨ ਸਿੰਘ ਆ, ਇਹਦੇ ਬ੍ਰਦਰ ਨਾਲ ਇਹਨਾਂ ਦੀ ਨਹੀਂ ਬਣਦੀ ਅਤੇ ਉਹ ਉਹਨਾਂ ਨਾਲ ਖਾਰ ਰੱਖਦਾ
ਨਹੀਂ, ਉਹ ਇਹਨੂੰ ਕੀਤੇ ਕਰਾਏ ਦਾ ਹੀ ਜੋੜ ਦਿੱਤਾ ਸਾਡੇ ਪੁੱਤ ਨੂੰ, ਕੀਤੇ ਕਰਾਏ ਨਹੀਂ ਮਿਲਿਆ, ਉੱਦਾਂ ਨਹੀਂ ਉਹਨੂੰ ਕੁਛ ਹੋਣਾ।
ਵੀ ਇਹਨਾਂ ਦਾ ਸ਼ੱਕ ਹੈ ਉਹਦੇ 'ਤੇ। ਅਤੇ ਪਤਾ ਨਹੀਂ ਲੱਗਿਆ ਵੀ ਇਹ ਲੰਮਾ ਪਾਇਆ ਪਿਆ ਸੀਗਾ, ਵੀ ਗਲ ਘੁੱਟ ਕੇ ਮਾਰਿਆ ਕਿ ਕੋਈ ਜਾਨਵਰ ਲੜ ਗਿਆ, ਕੀ ਹੋ ਗਿਆ, ਉਸ ਦਾ ਸਪਸ਼ਟੀਕਰਨ ਹਜੇ ਨਹੀਂ ਹੋਇਆ।
ਲੋਕਾਂ ਨੇ ਅੱਖਾਂ ਗਾੜੀ ਲਾ ਲਿਆ। ਸਾਡਾ ਸ਼ਰੀਕਾ ਹੀ ਲੱਗਦਾ ਸੀਗਾ, ਬਾਕੀ ਤਾਂ ਸਾਰਾ ਪਿੰਡ ਹੀ ਢੁੱਕਿਆ ਸੀਗਾ। ਇਹੋ ਹੀ ਆਂਹਦੇ ਸੀ ਵੀ ਚੰਗਾ ਚੰਗਾ।
ਅਤੇ ਵੱਧ ਤੋਂ ਵੱਧ ਇਹਨਾਂ ਦੀ ਸਪੋਰਟ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਇਹਨਾਂ ਦੀ ਜਿੰਨੀ ਹੋ ਸਕਦੀ ਹੈ ਅਤੇ ਕੋਈ ਦਸਵੰਧ 10, 50, 100 ਦੇ ਨਾਲ, ਕਹਿੰਦੇ ਬੂੰਦ ਬੂੰਦ ਨਾਲ ਤਲਾਬ ਭਰ ਜਾਂਦਾ।
ਚਲੋ, ਜਿਨ੍ਹਾਂ ਨੂੰ ਨਹੀਂ ਚੰਗਾ ਲੱਗਦਾ ਉਹ ਤਾਂ ਮਗਰ ਨਹੀਂ ਪਏ। ਜਿਨ੍ਹਾਂ ਨੂੰ ਚੰਗਾ ਲੱਗਦਾ ਸੀ, ਜਿਨ੍ਹਾਂ ਦੀ ਇੱਜ਼ਤ ਕਰਦਾ ਸੀ, ਉਹ ਤਾਂ ਸਾਰੇ ਹੀ ਗਏ। ਮਾਸਟਰਾਂ ਤੱਕ ਗਏ, ਮੈਡਮਾਂ ਵੀ। ਮੈਡਮਾਂ ਵੀ ਕਰਜ਼ਾ ਲਾਹੁੰਦੀਆਂ ਗਈਆਂ।
ਜ਼ਰੂਰ ਇਹਨਾਂ ਦੀ ਹੈਲਪ ਕਰਿਓ।
ਉੱਠ ਹਰਪ੍ਰੀਤ ਉੱਠ,
ਬਹੁਤ ਹੀ ਲੋੜਵੰਦ ਪਰਿਵਾਰ ਹੈ। ਇਹ ਬੱਚੇ ਦੀ ਜੋ ਟੀਚਰ ਸੀ, ਉਸ ਨੇ ਮੇਰੇ ਨਾਲ ਕੰਟੈਕਟ ਕੀਤਾ ਸੀ, ਤਾਂ ਮੈਨੂੰ ਕਹਿੰਦੇ ਵੀਰ ਜੀ ਤੁਸੀਂ ਇਹ ਵੀਡੀਓ ਜ਼ਰੂਰ ਪਾਇਓ, ਅਤੇ ਮੈਂ ਇਸ ਕਰਕੇ ਤੁਹਾਨੂੰ ਵੀਡੀਓ ਪਾ ਰਿਹਾ।
ਰੋਟੀਆਂ ਜੋਗਾ ਹੈ ਨਹੀਂ। ਸਾਨੂੰ ਤਾਂ ਸੀਗਾ ਭੈਣਾਂ ਹੀ ਮਾਰ ਦੂਗਾ ਗਈਆਂ।
ਅਤੇ ਜਿੰਨੀ ਹੋ ਸਕਦਾ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਅਸੀਂ ਤਾਂ ਆਪਣੀ ਕਿਸਮਤ ਦੇ ਨਾਲ ਹੀ ਜੀਂਦੇ
ਅਤੇ ਮੈਂ ਤੁਹਾਨੂੰ ਇਹਨਾਂ ਦੇ ਘਰ ਦੇ ਹਾਲਾਤ ਵੀ ਦਿਖਾ ਦਿੰਦਾ, ਜੋ ਇਹਦੇ ਪਿਤਾ ਅਤੇ ਮਾਤਾ ਦੇ ਹਾਲ ਦੇਖ ਕੇ ਆਪ ਦਾ ਵੀ ਮਨ ਰੋਣਾ ਆ ਜਾਂਦਾ।
ਹੈਂ। ਕੋਈ ਸਾਥ ਨਹੀਂ ਦੇਣ ਡਿਆ। ਬਾਕੀ ਤੁਹਾਡਾ ਧੰਨਵਾਦ
ਕਿੰਨਾ ਸੋਹਣਾ ਸੁਨੱਖਾ ਨੌਜਵਾਨ, ਛੋਟਾ ਜਿਹਾ ਬੱਚਾ ਕਿੰਨਾ ਪਿਆਰਾ ਲੱਗ ਰਿਹਾ ਹੈਗਾ, ਹੈ ਵੀ ਅੰਮ੍ਰਿਤਧਾਰੀ ਗੁਰਸਿੱਖ।
ਸਾਰਿਆਂ ਦਾ।
ਇਹੋ ਜਿਹੇ ਦਰਿੰਦੇ ਲੋਕ ਜੇ ਕੋਈ ਦੁਸ਼ਮਣੀ ਕੱਢਣੀ ਹੈ ਤਾਂ ਇਹਦੇ ਪਿਓ ਨਾਲ ਕੱਢਦਾ, ਉਹਦੇ ਹਿੱਕ 'ਚ ਵੱਜਦਾ। ਇਸ ਬੱਚੇ ਮਾਸੂਮ ਤੋਂ ਕੀ ਵਿਗਾੜਿਆ ਗਿਆ ਇਹਨੇ? ਆਹ ਤੁਸੀਂ ਘਰ ਵੇਖ ਰਹੇ ਹੋ, ਕਿਵੇਂ ਤੀਲਾ ਤੀਲਾ ਜੋੜ ਕੇ, ਕਿਵੇਂ ਸੜਕਾਂ 'ਤੇ ਨੀਂਦਰੇ ਕੱਟ ਕੱਟ ਕੇ ਜੋ ਆ ਚਾਰ ਇੱਟਾਂ ਖੜ੍ਹੀਆਂ ਕੀਤੀਆਂ ਇਸ ਨੇ ਬਾਈ ਨੇ, ਵੀ ਤਾਂ ਕਿੰਨੀ ਮਿਹਨਤ ਲੱਗ ਗਈ ਵੀਰ ਨੂੰ, ਵੀ ਮੇਰੇ ਦੋ ਪੁੱਤ ਹੈ ਤਾਂ ਐਸ਼ ਕਰਨਗੇ, ਪਰ ਕੀ ਪਤਾ ਸੀ ਇਹ ਕੁਲਹਿਣਾ ਦਿਨ ਵੀ ਆਊਗਾ ਅਤੇ ਸਾਡੀਆਂ ਖੁਸ਼ੀਆਂ ਨੂੰ ਵੀ ਭੰਗ ਹੋ ਜਾਣਗੀਆਂ। ਹੁਣ ਤੁਸੀਂ ਆਪ ਵੇਖ ਰਹੇ ਹੋ ਅਤੇ ਬਾਈ ਮਿਹਨਤੀ ਹੈ, ਬਹੁਤ ਜ਼ਿਆਦਾ ਮਿਹਨਤੀ ਹੈ, ਡਰਾਈਵਰੀ ਕਰਦਾ। ਕੋਈ ਸਮਝ ਨਹੀਂ ਆ ਰਹੀ ਵੀ ਕੀ ਘਟਨਾ ਵਾਪਰ ਗਈ ਇਹ ਇਸ ਬੱਚੇ ਦੇ ਨਾਲ। ਅਤੇ ਹੁਣ ਤੁਸੀਂ ਆਹ ਘਰ ਵੇਖ ਰਹੇ ਹੋ ਕਿਸ ਤਰ੍ਹਾਂ ਹਜੇ ਤੱਕ ਪਲਾਸਟਰ ਵੀ ਨਹੀਂ ਇਹਨਾਂ ਨੇ ਕੀਤਾ ਅਤੇ ਕਿਵੇਂ ਪਾਈ ਪਾਈ ਜੋੜ ਕੇ ਵੀ ਇਹਨੂੰ ਐਂ ਸੀਗਾ ਵੀ ਮੇਰੇ ਬੱਚੇ ਆ ਦੋ ਅਤੇ ਮੈਂ ਉਹਨਾਂ ਦੇ ਲਈ ਕੁਛ ਨਾ ਕੁਛ ਬਣਾ ਦਿਆਂ, ਵੀ ਕੱਲ੍ਹ ਨੂੰ ਇਹਨਾਂ ਨੂੰ ਬੱਚਿਆਂ ਨੂੰ ਔਖਾ ਨਾ ਹੋਣਾ ਪਵੇ।
ਆਹੋ, ਲੈ ਆਇਆ ਵਾਂ।
ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਉਹ ਪਾਠ ਕਰਦਾ ਸੀ ਅਤੇ ਉੱਥੇ ਸੇਵਾ ਕਰਦਾ ਰਹਿੰਦਾ।
ਬੜਾ ਧੰਨਵਾਦ ਹੈ ਜੀ ਤੁਹਾਡਾ ਨਿਊਜ਼ ਵਾਲਿਆਂ ਦਾ।
ਬਹੁਤ ਹੀ ਉਹਦਾ ਪਿਆਰ ਸੀਗਾ ਗੁਰਦੁਆਰਾ ਦੇ ਹੋਰ ਗ੍ਰੰਥੀ ਦੇ ਸਾਹਿਬ ਨਾਲ ਅਤੇ ਹਰ ਇੱਕ ਦੁੱਖ ਦੇ ਸੁੱਖ ਦੇ ਉਹ ਇਹਦੀ ਹੈਲਪ ਜ਼ਰੂਰ ਕਰਦੇ ਸੀ। ਹੁਣ ਤੁਸੀਂ ਦੇਖ ਰਹੇ ਹੋ ਕਿੰਨਾ ਪਿਆਰਾ ਬੱਚਾ ਹੈ।
ਬਾਕੀ ਆਪਣੇ ਜਿੰਨੇ ਵੀ ਤਰੀਕੇ ਕਿਸੇ ਨੇ ਛੇਤੀ ਹੱਥ ਹੀ ਨਹੀਂ ਪਾਇਆ।
ਆਹ ਬੱਚੇ ਦਾ ਪਿਤਾ ਜੀ।
ਜਦੋਂ ਉਹਦੀ ਜਾਨ ਚਲੇ ਗਈ ਫੇਰ ਲੈ ਕੇ ਚਲੇ ਗਏ।
ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਅਤੇ ਕਮੈਂਟਾਂ ਦੇ ਵਿੱਚ ਦੋ ਬੋਲ ਰੱਬੀ ਰੂਪ ਜ਼ਰੂਰ ਲਿਖਣਾ ਵੀ ਇਹਦੀ ਆਤਮਾ ਨੂੰ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਫੇਰ ਖੜਨ ਦਾ ਕੀ ਫਾਇਦਾ ਸੀ, ਨਾ ਹੀ ਖੜਦੇ। ਗੱਲਾਂ ਹੀ ਸੁਣ ਲਈਆਂ ਹਨ ਲੋਕਾਂ ਇਹਨਾਂ ਦੀਆਂ। ਗੱਲਾਂ ਜੋਗੇ ਹੁਣ ਰਹਿ ਗਏ ਆ। ਬਾਕੀ ਉਸ ਦਿਨ ਆਂਦਾ, ਡੈਡੀ, ਮੈਂ ਅੱਜ ਪਜਾਮਾ ਕੁੜਤਾ ਹੀ ਲੈਣਾ ਸਮਾਉਣ, ਇੱਕ ਚੋਲਾ ਸਵਾਉਣਾ।
ਵਾਹਿਗੁਰੂ ਇਹੋ ਜਿਹੀ ਚੰਦਰੀ ਘੜੀ ਤੋਂ ਬਚਾ ਕੇ ਰੱਖੀ ਸਭ ਨੂੰ।
ਉਹਨਾਂ ਡਰੈਸ ਤੇ ਬਟਾਲੇ।
ਇਹੋ ਜਿਹੇ ਛੋਟੇ ਛੋਟੇ ਮਾਸੂਮ ਬੱਚੇ ਜਦੋਂ
ਮੈਨੂੰ ਪਤਾ ਹੁੰਦਾ, ਮੈਂ ਮਾਂ ਇਹਦੀ ਨਾਲ ਹੀ ਭੇਜ ਦਿੰਦਾ ਵੀ ਜਾਓ ਪੁੱਤ, ਤੁਸੀਂ ਤਿੰਨੇ ਚਲੇ ਜਾਓ, ਜਾ ਕੇ ਦਵਾਈ ਲੈ ਆਓ ਕੁੜੀ ਦੀ।
ਮਾਪਿਆਂ ਤੋਂ ਖੋਹੇ ਜਾਂਦੇ ਆ ਤਾਂ ਧਰਾਹ ਨਿਕਲ ਜਾਂਦੀ ਹੈਗੀ,
ਇਸ ਗੱਲ ਦਾ ਪਤਾ ਹੀ ਨਹੀਂ ਪਿਆ ਮਗਰੋਂ ਆਹ ਕੰਮ ਹੋ ਜਾਣਾ।
ਕੋਈ ਸ਼ਬਦ ਨਹੀਂ ਬੋਲਣ ਲਈ।
ਕਈ ਤਾਂ ਆਂਹਦੇ ਇਹਨੂੰ ਸੱਪ ਲੜਿਆ, ਉਹ ਹੋ ਗਿਆ, ਇਹ ਹੋ ਗਿਆ।
ਜਦੋਂ ਸੁੱਖਾਂ ਸੁੱਖ ਸੁੱਖ ਕੇ ਬੱਚਾ ਲਿਆ ਹੋਵੇ ਤਾਂ ਪਾਲ ਪੋਸ ਕੇ ਮਾੜਾ ਜਿਹਾ ਹੁਣ ਜਦੋਂ ਆਸ ਹੋਵੇ ਵੀ ਉਡਾਰ ਹੋਣ ਲੱਗਦਾ ਤਾਂ ਉਦੋਂ ਹੀ ਇਹੋ ਜਿਹੀ
ਸਾਨੂੰ ਪਤਾ ਵੀ ਨਹੀਂ, ਕੁਝ ਨਹੀਂ ਹੋਣਾ। ਇਹ ਗੋਲਕਾਂ ਖਾਧੀਆਂ ਤਾਂ ਹੋਇਆ। ਦੂਜੇ ਨਿਆਣਿਆਂ ਨੇ ਵੀ ਤਾਂ ਖਾਧੀਆਂ, ਉਹਨਾਂ ਨੂੰ ਕਿਉਂ ਨਹੀਂ ਹੋ ਗਿਆ ਕੁਝ?
ਘਟਨਾ ਵਾਪਰ ਜੇ ਤਾਂ ਬੰਦੇ 'ਤੇ ਕੀ ਬੀਤਦੀ ਹੈ, ਤੁਸੀਂ ਆਪ ਸਿਆਣੇ ਹੋ ਸਾਰੇ।
ਆਈਸਕ੍ਰੀਮ ਖਾਧੀ ਆ, ਉਹਦੇ ਨਾਲ ਹੋ ਗਿਆ। ਮੈਂ ਦੁਕਾਨ ਵਾਲੇ ਨੇ ਆਈਸਕ੍ਰੀਮ ਕਿਤੇ ਸੁੱਟ ਦਿੱਤੀ ਤੇ ਉਹਦੇ ਨਾਲ ਹੁੰਦਾ ਤਾਂ ਕੀ ਗੱਲ, ਉਹ ਦੁਕਾਨ ਵਾਲਾ ਆਈਸਕ੍ਰੀਮ ਸੁੱਟ ਦਿੰਦਾ ਹੈਂ?
ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਵੀਰ ਦੀ ਜ਼ਰੂਰ ਮਦਦ ਕਰਿਓ ਜਿੰਨੀ ਹੋ ਸਕਦੀ ਹੈ।
ਉਹ ਅਜੇ ਵੀ ਤਾਂ ਵੇਚਣ ਹੀ ਡਿਆ।
ਘੱਟੋ ਘੱਟ 1000 ਸ਼ੇਅਰ ਹੋਣਾ ਚਾਹੀਦਾ ਵੀਰ ਬਣ ਕੇ।
ਪਰ ਨਹੀਂ, ਉਹਦੇ ਕੀਤੇ ਕਰਾਏ ਦਾ ਹੀ ਜੋ ਕੀਤਾ ਸਾਡੇ ਪੁੱਤ ਨੂੰ ਕੀਤੇ ਕਰਾਏ ਨੇ ਮਾਰਿਆ, ਹੁੰਦਾ ਨਹੀਂ ਉਹਨੂੰ ਕੁਝ ਵੀ ਹੁੰਦਾ।
ਨਹੀਂ ਮੈਂ ਹੋਰ ਨਹੀਂ ਆਂਦਾ, ਬਸ ਮੈਨੂੰ ਦਿਲ ਮੇਰਾ ਆਪਦਾ ਨਹੀਂ ਕੁਛ ਸਮਝ ਨਹੀਂ ਆ ਰਿਹਾ ਦਿਮਾਗ 'ਚੋਂ ਵੀ ਕੀ ਬੋਲਾਂ,
ਲੋਕਾਂ ਦੀਆਂ
ਸਹੁਰੇ ਤੇ ਲੱਗਦੇ ਹੀ।
ਅਤੇ ਬਹੁਤ ਦੁੱਖ ਲੱਗਿਆ ਇਹ ਵੀਰ ਦੀ ਜੋ ਘਟਨਾ ਸਾਰੀ ਸੁਣ ਕੇ।
ਅੱਖਾਂ ਗਾੜੀ ਆ ਗਿਆ। ਮੇਰਾ ਸ਼ਰੀਕਾ ਹੀ ਲੱਗਦਾ ਸੀਗਾ।
ਤੇ ਸਤਿਕਾਰਯੋਗ ਭੈਣ ਜੀ, ਜਿਨ੍ਹਾਂ ਨੇ ਮੇਰੇ ਤਾਈਂ ਪਹੁੰਚ ਕੀਤੀ ਤੇ ਮੈਨੂੰ ਸਾਰੀ ਹਕੀਕਤ ਬਾਰੇ ਜਾਣੂ ਕਰਵਾ ਕੇ ਵੀਡੀਓ ਪਾਉਣ ਲਈ ਕਿਹਾ, ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ।
ਬਾਕੀ ਇਹ ਸਾਰਾ ਪਿੰਡ ਹੀ ਢੁੱਕਿਆ ਸੀ ਇਹਦੇ ਮਗਰ। ਇਹੋ ਹੀ ਆਂਦੇ ਹਨ, ਨਹੀਂ ਬਸ ਜਿਨ੍ਹਾਂ ਨੂੰ ਨਹੀਂ ਚੰਗਾ ਲੱਗਦਾ ਉਹ ਤਾਂ ਮਗਰ ਨਹੀਂ ਕੋਈ।
ਤੇ ਉਹ ਭੈਣ ਜੀ ਇਹਨਾਂ ਦੀ
ਜਿਨ੍ਹਾਂ ਨੂੰ ਚੰਗਾ ਲੱਗਦਾ ਸੀ, ਜਿਨ੍ਹਾਂ ਦੇ ਹਿੱਸੇ ਦਾ ਲਾਉਂਦਾ ਸੀ, ਉਹ ਤਾਂ ਸਾਰੇ ਹੀ ਗਏ।
ਆਪਦੇ ਤੌਰ 'ਤੇ ਮਦਦ ਕਰਦੇ ਰਹਿੰਦੇ ਨੇ ਤੇ ਬਹੁਤ ਹੀ ਨੇਕ ਇਨਸਾਨ ਨੇ ਉਹ ਭੈਣ ਜੀ।
ਮਾਸਟਰਾਂ ਤੱਕ ਗਏ ਹਨ, ਮੈਡਮਾਂ ਵੀ।
ਤੇ ਮੇਰੀ ਬੇਟੀ ਉਹਨਾਂ ਕੋਲੇ ਪੜ੍ਹਦੇ ਨੇ ਗੋਨਿਆਣਾ ਮੰਡੀ।
ਮੈਡਮਾਂ ਵਿਚਾਰੀਆਂ ਰੋਂਦੀਆਂ ਗਈਆਂ ਇੱਥੋਂ। ਉੱਠ ਹਰਪ੍ਰੀਤ, ਉੱਠ,
ਤੇ ਪਹਿਲਾਂ ਉਹਨਾਂ ਦੀ ਡਿਊਟੀ ਹੁੰਦੀ ਸੀਗੀ ਭਗਠਾਣਾ ਪਿੰਡ ਦੇ ਵਿੱਚ, ਉਦੋਂ ਸਟੂਡੈਂਟ ਸੀਗਾ ਬੱਚਾ ਉਸ ਮੈਡਮ ਦਾ।
ਉੱਠਣ ਜੋਗਾ ਹੈ ਨਹੀਂ। ਸਾਨੂੰ ਸਾਡੀਆਂ ਭੈਣਾਂ ਹੀ ਮਾਰਨ ਨੂੰ ਫਿਰਨ ਡਈਆਂ।
ਤੇ ਦੋਸਤੋ, ਜ਼ਰੂਰ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਿਓ, ਵਾਹਿਗੁਰੂ, ਅੱਲਾ, ਰਾਮ,
ਅਸੀਂ ਤਾਂ ਆਪਣੀ ਕਿਸਮਤ ਦੇ ਨਾਲ ਹੀ ਜੀਂਦੇ,
ਜੋ ਵੀ ਜਿਹੜੇ ਧਰਮ ਨੂੰ ਕੰਟੈਕਟ ਨੇ, ਜ਼ਰੂਰ ਪਰਮਾਤਮਾ ਅੱਗੇ ਅਰਦਾਸ ਕਰਿਓ
ਕੋਈ ਸਾਥ ਨਹੀਂ ਦੇਣ ਡਿਆ।
ਦੋ ਬੋਲ ਲਿਖ ਕੇ ਵੀ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਬੱਚੇ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਬਾਕੀ ਤੁਹਾਡਾ ਧੰਨਵਾਦ ਸਾਰਿਆਂ ਦਾ।
ਧੰਨਵਾਦ।